ਗੁਰਵਿੰਦਰ ਦਾ 500 ਜੱਫੇ ਦਾ। ਸੋ ਬਾਈ ਜੀ ਬੇਨਤੀ ਹੈ, ਲਓ ਇਸ ਲਈ ਕਹਿੰਦੇ ਮੁਕਾਬਲਾ ਦੋਦਾ ਵਰਸਸ ਘਾਂਗੇ ਦਾ ਸ਼ੁਰੂ ਹੋਇਆ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਪਰਲੀ ਕੰਨੀ ਤੇ ਗੁਰਵਿੰਦਰ, ਉਰਲੀ ਕੰਨੀ ਤੇ ਡੱਗੋ ਵਾਲਾ ਕਹਿੰਦੇ ਆਓ ਤਿਆਰ ਫਰ ਤਿਆਰ ਤੇ ਦੋਤੇ ਵਾਲਾ। ਲੈ ਵੀ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ। ਆਓ ਕਹਿੰਦੇ ਗੁਰੂ ਸਰੀਆ ਸੁਖਵੀਰ ਕਬੱਡੀ ਪਾ ਰਿਹਾ ਹੈ। ਇਲਾਕਾ ਕਹਿੰਦੇ ਬਰਗਾੜੀ ਦਾ, ਜ਼ਿਲ੍ਹੇ ਫਰੀਦਕੋਟ ਦਾ ਪ੍ਰਸਿੱਧ ਪਿੰਡ ਆ ਮੇਰੇ ਵੀਰੋ। ਆਓ ਗੁਰੂ ਸਰੀਆ ਕਹਿੰਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਲੈ ਵੀ ਭਲਵਾਨਾ ਪਾ ਕਬੱਡੀ, ਲੈ ਵੀ ਬਿੱਲਿਆ ਚੱਕੀਂ ਮਾਈਕ ਤੇ ਕਰੀਂ ਗੱਲ ਮੁੰਡੇ ਦੀ।
ਬਰਾੜਾਂ ਦਾ ਪੁੱਤਰ ਆ ਗਿਆ ਬੰਸ਼ ਬਰਾੜ। ਬੰਸ਼ ਬਰਾੜ ਮੇਰੇ ਵੀਰੋ ਚੋਟੀ ਦਾ ਖਿਡਾਰੀ ਹੈ। ਕੀ ਹੋਇਆ ਭਾਜੀ?
ਗਗਨ ਕੈਨੇਡਾ ਮਿੱਡੇ ਵਾਲਾ 200 ਰੁਪਿਆ ਦੋਦੇ ਦੀ ਹਰ, ਸੰਦੀਪ ਦੋਦੇ ਦੀ ਹਰ ਕਬੱਡੀ ਤੇ ਹੋਵੇਗਾ।
ਆ ਹੂਟਰ ਵਾਲੇ ਆ, ਧਿਆਨ ਦੇ ਨਾਲ ਵਜਾਈਂ ਮੇਰੇ ਸੋਹਣਿਆ, ਨਹੀਂ ਇਹ ਤੈਨੂੰ ਬਹੁਤ ਵਜਾਉਣਗੇ। ਮੈਚ ਬਾਹਲਾ ਚੋਟੀ ਦਾ ਹੈ। ਮੋਦੀ ਕਹਿੰਦਾ ਅੱਗੇ ਆਈ ਜਾਂਦੇ ਹੂਟਰ ਵਾਲੇ ਦੇ, ਥੋੜ੍ਹਾ ਥੋੜ੍ਹਾ ਪਿੱਛੇ ਹੋ ਜਿਓ। ਲਓ ਪੈਂਦੀ ਕੌਡੀ ਹੁਣ 64 ਵਿੱਚੋਂ 59 11 ਖੇਡ ਕੌਡੀ ਦਾ ਹੈ, ਪਰ ਬੰਸ਼ ਬਰਾੜ, ਬਰਾੜਾਂ ਦਾ ਪੋਤਾ ਵੀ ਕਬੱਡੀ ਖੇਡਦਾ। ਬੰਸ਼ ਬਰਾੜ ਅੰਕ ਟੀਮ ਦੇ ਖਾਤੇ ਜੋੜ ਗਿਆ ਹੈ। ਅਗਲੀ ਕਬੱਡੀ ਸਵਾਹਵਾਲ ਦੀ ਧਰਤੀ ਦਾ ਹੈ, ਇਹਨਾਂ ਪਿੰਡਾਂ ਦਾ ਮੁੰਡਾ ਹੈ। ਅਗਲੀ ਕੌਡੀ ਹੈ, ਲੈ ਵੀ ਨਵਦੀਪ, ਪਤਾ ਡੋਗਰਾਂ ਨੂੰ ਅਸੀਂ ਜੱਟ ਜੌਨ ਹੁੰਨੇ ਐ, ਸਾਨੂੰ ਦੱਸਣਾ ਨਹੀਂ ਪੈਂਦਾ।
ਲਓ ਸਾਹਮਣੇ ਇਸ ਵੇਲੇ ਮੇਰੇ ਵੀਰੋ ਚਾਰ ਜਾਫੀ ਤਿਆਰ ਹੈ। ਆਓ ਕਹਿੰਦੇ ਚਾਰੇ ਹੀ ਕਮਾਲ ਹੈ। ਗੱਲ ਕਹਿੰਦੇ ਨਾਉਯਨ ਹੁਣ ਲਾਊ ਕੌਣ ਟਿਕਾਣੇ। ਮੁੰਡਾ ਕਹਿੰਦੇ ਸੂਰੇ ਵਾਲੀਆ ਗਗਨ ਜਾਂ ਮੇਰੇ ਮਿੱਤਰੋ ਕਹਿੰਦੇ ਬੁੱਟਰ, ਪਰ ਆ ਲਵੀ ਦੇ ਨਾਲ ਟੱਕਰ ਹੋਈ ਹੈ। ਨੰਬਰ ਧਾਵੀ ਦੇ ਹਿੱਸੇ ਹੈ। ਆ ਮੁੰਡਾ ਜ਼ਿਲ੍ਹੇ ਬਠਿੰਡੇ ਦੇ ਨਿਉਰ ਦੇ ਇਲਾਕੇ ਦਾ, ਕਹਿੰਦੇ ਬੱਜੂਆਣੇ ਦੀ ਧਰਤੀ ਦਾ ਮੇਰੇ ਵੀਰੋ, ਕਹਿੰਦੇ ਗੋਲਡੀ ਕਬੱਡੀ ਪਾ ਰਿਹਾ ਹੈ। ਲੈ ਵੀ ਰਾਣੇ ਬਾਈ, ਆਹ ਮੁੰਡੇ ਦੇ ਵੀ ਚਰਚੇ ਵੱਡੇ ਨੇ। ਆਓ ਦੇਖ ਲੈ ਵੀ ਕਹਿੰਦੇ ਇੱਕ ਰਾਣਾ ਸਾਡਾ ਕਬੱਡੀ ਖਿਡਾਰੀ ਹੈ, ਇੱਕ ਰਾਣਾ ਪੁਆਇੰਟ ਲਿਖ ਰਿਹਾ ਹੈ ਤੇ ਉਧਰਲੇ ਪਾਸੇ ਦੇਖਣਾ ਹੈ ਹੁਣ ਬੱਜੂਆਣੀਏ ਨੂੰ ਉਹ ਕੌਣ, ਉਹ ਕੌਣ, ਉਹ ਕੌਣ, ਉਹ ਕੌਣ ਫੜੂ ਮੇਰੇ ਮਿੱਤਰੋ। ਪਰ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਹੈ। ਆ ਵੀ ਭਲਵਾਨਾ।
ਲਾ ਸੁਖਵੀਰ ਆ ਗਿਆ ਗੁਰੂ ਸਰੀਏ, ਮਾਲਵਾ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਗਿਆ ਹੈ। ਸੁਖਵੀਰ ਸਰਾਵਾਂ ਦਾ ਹੈ, ਪਰ ਆ ਗੁਰੂ ਸਰੀਆ ਸੁਖਵੀਰ ਹੁਣ 64 ਕਬੱਡੀ ਚੈਨ ਵਿੱਚੋਂ ਇੱਕ ਪਾਸੇ ਬੁੱਟਰ ਤੇ ਨਾਲ ਕਹਿੰਦੇ ਸੂਰੇ ਵਾਲੀਆ ਗਗਨ ਲੱਗਾ ਹੋਇਆ ਹੈ। ਹੁਣ 64 ਵਿੱਚੋਂ ਸਰਾਏ ਨਾਗੇ ਦਾ ਇਲਾਕਾ ਹੈ, 6 ਫੁੱਟ 6 ਇੰਚ ਹਾਈਟ ਹੈ। ਔਰ ਇਧਰਲੀ ਸਾਈਡ ਵੇਖਦਾ ਬਈ ਗਗਨ, ਗਗਨ, ਗਗਨ ਸੂਰੇ ਵਾਲੀ ਹੈ। ਇੱਕ ਖੇਡਦਾ ਜੋਗੇ ਵਾਲੀਆ, ਇੱਕ ਜਲਾਲ ਦਾ ਗਗਨ ਆ, ਇੱਕ ਆ ਸੰਦੀਪ ਆ ਗਿਆ ਹੈ, ਉੜਦਾ ਬਾਜ ਕੌਡੀ ਦਾ ਹੈ, ਕਾਲੇ ਸਿੰਘਾਂ ਤਾਜਾ ਤੇ ਬਾਨਾ ਧਾਲੀਵਾਲ, ਯਾਰੋ ਦਲੇਰ ਅੱਤ ਦੇ, ਸੰਦੀਪ ਲੁੱਧਰ ਤੇ ਗੱਗੀ ਖੀਰਾਂ ਵਾਲਾ, ਹਿੱਕ ਵਿੱਚ ਇੰਨਾ ਜ਼ੋਰ ਰੱਖਦੇ, ਮਾਣ ਨਾਲ ਖੇਡਦਾ ਸੀ ਯਾਰੋ ਸੁਖਮਨ ਚੋਹਲੇ ਦਾ, ਤੋੜੇ ਅਰਸ਼ ਰਿਕਾਰਡ ਯਾਰੋ ਕੰਮ ਨਹੀਂ ਓਹਲੇ ਦਾ। ਇੱਕ ਪਾਸੇ ਫਰੀਦਕੋਟ ਦੀ ਸ਼ਾਨ ਆਖਦੇ ਡੱਗੋ ਵਾਲੇ
ਸ਼ਰਨੇ ਨੂੰ। ਸ਼ਰਨੇ ਨੂੰ ਮੇਰੇ ਵੀਰੇ, ਉੱਪਰ ਨੰਬਰ ਧਾਵੀ ਦਾ ਹੈ। ਲੈ ਵੀ ਅਨਮੋਲ ਆ ਬਾਈ ਕੈਨੇਡਾ ਵਾਲਾ ਵੀਰੇ, ਇਟਲੀ ਵਾਲਾ ਭਰਾ ਦੇ ਵੱਲੋਂ ਹਰ ਇੱਕ ਕਬੱਡੀ ਸੰਦੀਪ ਦੀ ਬਾਈ 200 ਦੀ, 500 ਘਾਂਗੇ ਵਾਲੇ ਗੁਰਵਿੰਦਰ ਦੇ। ਉਧਰਲੇ ਪਾਸੇ ਜਿੰਦ ਨਾਜਰ ਤੇ ਨਾਲ ਮੇਰੇ ਵੀਰੋ ਕਹਿੰਦੇ ਸਾਡਾ ਵੀਰ ਕਹਿੰਦੇ ਜਸ਼ਨ ਵੱਡੇ ਮਾਣ ਕਰੂ ਜੇ ਜੱਫਾ ਲੱਗਦਾ ਮੇਰੇ ਮਿੱਤਰੋ, ਪਰ ਸਵਾਲੇ ਦੀ ਧਰਤੀ ਦਾ ਕਹਿੰਦੇ ਬਿੰਦੂ ਹੈ। ਨੌਜਵਾਨ ਕਹਿੰਦੇ ਬਾਪੂ ਹਰਨੇਕ ਸਿੰਘ ਮਲੰਗੀ ਦਾ ਲਾਡਲਾ ਸਪੁੱਤਰ ਨੰਬਰ ਜੋੜ ਗਿਆ ਹੈ। ਇੱਕ ਕੰਨੀ ਤੇ ਕਹਿੰਦੇ ਸ਼ੇਰ ਸਿੰਘ ਦਾ ਲਾਡਲਾ ਸਪੁੱਤਰ, ਬਾਪੂ ਚੰਨਣ ਸਿਆਂ ਦਾ ਪੋਤਰਾ, ਉਹ ਖੜਾ ਤਿਆਰ ਬਰ ਤਿਆਰ ਗੁਰਵਿੰਦਰ ਘਾਂਗਾ ਮੇਰੇ ਮਿੱਤਰੋ। ਪਰ ਡੱਗੋ ਵਾਲਾ ਕਹਿੰਦਾ ਮੈਨੂੰ ਛੱਡ ਦੋ, ਮੈਨੂੰ ਛੱਡ ਦੋ, ਮੈਂ ਡਰਦੀ ਰੱਬ ਰੱਬ ਕਰਦੀ।
ਇਹ ਕਬੱਡੀ, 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 ਮੁੰਡਾ ਬਰਾੜਾਂ ਦਾ ਵੰਸ਼, ਇੱਕ ਪਾਸੇ ਸ਼ਰਨਾ, ਸ਼ਰਨਾ, ਪਰ ਵੰਸ਼ ਬਰਾੜ, ਵੰਸ਼ ਬਰਾੜ ਅੰਕ ਟੀਮ ਦੇ ਖਾਤੇ ਜੋੜ ਗਿਆ ਹੈ। ਵਾਹਿਗੁਰੂ ਮਿਹਰ ਰੱਖੇ।
ਵਾਹਿਗੁਰੂ,
ਡੱਗੋ ਰਮਾਣੇ ਦਾ ਸ਼ਰਨਾ ਥੋੜ੍ਹੀ ਸੱਟ ਖਾ ਬੈਠਾ ਹੈ, ਸ਼ਰਨਾ ਥੋੜ੍ਹੀ ਸੱਟ ਖਾ ਬੈਠਾ ਹੈ। ਵਾਹਿਗੁਰੂ ਮਿਹਰ ਕਰੇ। ਕਿਸੇ ਵੀ ਮਾਂ ਦੇ ਬਲੀ ਪੁੱਤਰ ਦਾ ਕੋਈ ਬਾਲ ਤੱਕ ਨਾ ਵਿੰਗਾ ਹੋਵੇ। ਮਾਵਾਂ ਦੇ ਬਲੀ ਪੁੱਤਰ, ਜਿੱਤ ਕੋਈ ਮਰਜ਼ੀ ਜਾਵੇ, ਪਰ ਇਹ ਮੁੰਡੇ ਤੁਹਾਡੇ ਪਿੰਡ ਖੇਡਣ ਆਏ ਆ ਬਾਈ, ਇਹਨਾਂ ਦਾ ਹੌਸਲਾ ਵਧ ਜੂਗਾ। ਤਾੜੀ ਫੇਰ ਮਾਰ ਦਿਓ ਜ਼ੋਰਦਾਰ।
ਲੈ ਵੀ ਖਰਾਜੀ ਸੈੱਟ ਹੈ ਭਲਵਾਨ, ਥੋੜ੍ਹੀ ਮੈਨੂੰ ਲੱਗਦਾ ਵੀ ਸਿਰ ਜਿਹੜਾ ਲੱਗਿਆ ਹੈ, ਵਧੀਆ ਹੈ, ਮੁੰਡਾ ਸੈੱਟ ਹੈ, ਸੋਹਣਾ ਹੈ। ਆਓ ਕਹਿੰਦੇ ਵਾਹਿਗੁਰੂ ਦੀ ਕਿਰਪਾ ਹੈ, ਬਾਬਾ ਫਰੀਦ ਜੀ ਦੀ ਕਿਰਪਾ ਮੇਰੇ ਵੀਰੋ। ਆਓ ਕਹਿੰਦੇ ਮੁੰਡੇ ਫਰੀਦਕੋਟ ਜ਼ਿਲ੍ਹੇ ਦੇ ਡੱਗੋ ਵਾਲੇ ਸ਼ਰਨੇ ਤੇ ਮਾਣ ਹੈ, ਪਰ ਦੇਖਾਂਗੇ ਸਾਹਮਣੇ ਗੁਰੂ ਸਰੀਆ ਵੀ ਕਹਿੰਦੇ ਫਰੀਦਕੋਟ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਮੇਰੇ ਮਿੱਤਰੋ। ਗੁਰੂਆ ਸਾਨੂੰ ਦਿੱਤਾ ਹੈ ਵਰਦਾਨ ਕਬੱਡੀ ਦਾ, ਪੂਜਣ ਯੋਗ ਹੁੰਦਾ ਕੰਗ ਮੈਦਾਨ ਕਬੱਡੀ ਦਾ। ਹਰ ਇੱਕ ਮਾਂ ਦੀ ਇੱਛਾ ਕਿ ਮੇਰਾ ਪੁੱਤ ਵੀ ਬਣੇ ਕਪਤਾਨ ਕਬੱਡੀ ਦਾ। ਗੁਰੂ ਸਰੀਆ ਸੁਖਵੀਰ ਸਾਡੀ ਮਾਂ ਖੇਡ ਕਬੱਡੀ ਦਾ ਕਹਿੰਦੇ ਟੌਪ ਦਾ ਮੱਲ ਬਣ ਗਿਆ ਹੈ। ਉਹ ਕਹਿੰਦੇ ਖੇਡਦਾ ਵਿਦੇਸ਼ਾਂ ਦੇ ਵਿੱਚ, ਪਰ ਆਹ ਮੁੰਡੇ ਦੇ ਕੀ ਕਹਿਣੇ ਆ।
ਗੋਲਡੀ ਬੱਜੋਆਣੀਆ, ਉਹ ਭਾਈ ਕੌਣ ਹੈ? ਗੋਲਡੀ ਬੱਜੋਆਣੀਆ। ਗੋਲਡੀ ਬੱਜੋਆਣੇ ਦਾ ਹੈ, ਰੇਡਰ ਪੂਰਾ ਟਿਕਾਣੇ ਦਾ ਹੈ। ਗੋਲਡੀ ਬੱਜੋਆਣੇ ਦਾ ਹੈ, ਰੇਡਰ ਪੂਰਾ ਟਿਕਾਣੇ ਦਾ ਹੈ। ਹਾਈਟ ਘੱਟ ਹੈ, ਪਰ ਮੇਲਾ ਲੁੱਟ ਕੇ ਲੈ ਕੇ ਜਾਊਗਾ। ਅੱਜ ਮੇਰੇ ਵੀਰੋ ਧੰਨ ਧੰਨ ਹੋਈ ਪਈ ਹੈ। ਅਗਲੀ ਕੌਡੀ ਸਵਾਹ ਦੀ ਧਰਤੀ, ਇੱਕ ਪਾਸੇ ਗਗਨ, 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 ਗਗਨ ਤੇ ਬਿੰਦੂ, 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 ਬਿੰਦੂ। ਬਾਓ ਸੂਰੇ ਵਾਲੇ ਵਾਲੇ ਹੈ, ਬਾਓ ਸੂਰੇ ਵਾਲੇ ਵਾਲੇ ਹੈ।
ਲੈ ਨਾਜਰ, ਸਾਡਾ ਵੀਰ ਨਾਜਰ ਤੇ ਜਿੰਦ ਨਾਲ ਜਸ਼ਨ ਕਹਿੰਦੇ ਬਿੰਦੂ ਦੇ ਲਈ 500 ਮੇਰੇ ਵੀਰ, 500 ਦੇ ਮਾਣ ਕਰਾਂਗੇ, ਪਰ ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਤਿਆਰ ਬਰ ਤਿਆਰ ਹੈ।
ਬਾਓ ਗਗਨ, ਬਾਓ ਗਗਨ,
ਲੈ ਵੀ ਕਾਲਾ ਬਾਈ ਕਹਿੰਦਾ ਤੇ ਗਗਨ ਕੈਨੇਡਾ ਦੇ ਵੱਲੋਂ ਵੱਡੇ ਮਾਣ ਜਿਹੜੇ ਦਿੱਤੇ ਜਾਣਗੇ 500 ਦੇ। ਤਹਿ ਦਿਲੋਂ ਧੰਨਵਾਦ ਹੈ। ਬੱਲੇ, ਲੈ ਵੀ ਥੋੜ੍ਹਾ ਸਾਈਡ ਤੇ ਹੋ ਜਾਓ ਭਲਵਾਨੋ, ਪਰ ਇਧਰਲੇ ਪਾਸੇ ਕਬੱਡੀ, ਕਬੱਡੀ, ਕਬੱਡੀ। ਭਾਊ ਦੇ ਲਈ ਵੀ ਕਹਿੰਦੇ 200 ਦਾ ਵੱਡਾ ਮਾਣ। ਜਿੰਦ ਨਾਜਰ ਤੇ ਜਸ਼ਨ ਕੈਨੇਡਾ ਵੀਰਾਂ ਵੱਲੋਂ ਵੱਡੇ ਮਾਣ ਆਏ ਆ ਮੇਰੇ ਵੀਰੋ। ਲਓ ਕਬੱਡੀ ਪਾਉਣ ਦੇ ਲਈ ਕਹਿੰਦੇ ਗੁਰੂ ਸਰੀਆ ਸੁਖਵੀਰ ਬਿੱਲਿਆ ਵੱਧ ਗਿਆ ਹੈ।
ਲਓ ਸੁਖਵੀਰ, ਯਾਰਾਂ ਦਾ ਨਾ ਖੌਫ ਸਾਡੇ ਲੇਖੀਂ ਖਤਰੇ, ਅੜ ਤੱਕ ਮਿੱਤਰਾਂ ਨੂੰ ਸਾਪੀ ਟੱਕਰੇ, ਅੜ ਤੱਕ ਮਿੱਤਰਾਂ ਨੂੰ ਸਾਪੀ ਟੱਕਰੇ, ਪਰ ਸਾਨ੍ਹਾਂ ਦੀਆਂ ਟੱਕਰਾਂ ਚੋਟੀ ਦੀ ਖੇਡ ਹੈ। 40 ਮੁਕਤਿਆਂ ਦੀ ਧਰਤੀ, ਰਾਣੀਵਾਲ ਦੀ ਧਰਤੀ ਉੱਤੇ ਸੁਖਵੀਰ ਨੂੰ ਜੱਫਾ, ਸੋਰੇ ਵਾਲੀਆ ਗਗਨ, ਸੋਰੇ ਵਾਲੀਆ ਗਗਨ, ਗੁਰੂ ਸਰੀਏ ਸੁਖਵੀਰ ਨੂੰ ਜੱਫਾ ਲਾ ਗਿਆ ਹੈ। ਅਗਲੀ ਕੌਡੀ ਮੁੰਡਾ ਪੁੱਤ ਬਰਾੜਾਂ ਦਾ ਹੈ, ਵੰਸ਼ ਬਰਾੜ ਅਗਲੀ ਕੌਡੀ ਪਾਉਂਦਾ ਹੈ। ਅੱਖੀਆਂ ਤੋਂ ਦੂਰ ਗਿਆ ਹੈ, ਬੰਨ੍ਹ ਕੇ ਮੌਤ ਲੜੀ ਦਾ ਗਾਨਾ, ਉਹਦੇ ਇੱਕ ਇੱਕ ਐਕਸ਼ਨ ਤੇ ਲੋਕੀ ਲੁੱਡੀਆਂ ਸਨ ਪਾਉਂਦੇ, ਵੇਖ ਕੇ ਤੋਰ ਉਹਦੀ ਮੋਰ ਵੀ ਸਨ ਸ਼ਰਮਾਉਂਦੇ, ਕੋਈ ਰੋਕ ਸਕੇ ਤਾਂ ਰੋਕੇ, ਆ ਹੱਥ ਲਾ ਕੇ ਮੈਂ ਜਾਨਾ। ਉਹ ਪੁੱਤ ਬਰਾੜਾਂ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ। 911, 911, 911, ਖੇਡ ਕੌਡੀ ਦਾ
500 ਦਿੱਤਾ ਜਾਣਾ ਮੇਰੇ ਵੀਰੋ, ਜੇ ਜੱਫਾ ਲੱਗ ਗਿਆ।
ਖੇਡ ਕੌਡੀ ਦਾ 911 ਹੈ, ਖੇਡ ਕੌਡੀ ਦਾ 911 ਹੈ।
ਇਹ 911 ਬਾਈ ਸਾਡਾ ਗਗਨ ਕੈਨੇਡਾ ਵਾਲਾ, ਜਿੰਦ ਨਾਲ ਜਸ਼ਨ ਨਾਲ ਨਾਜਰ ਮੇਰੇ ਵੀਰੋ, ਵੱਡੇ ਮਾਣ ਕਹਿੰਦੇ ਘਾਂਗੇ ਵਾਲੇ ਗੁਰਵਿੰਦਰ ਦੇ ਲਈ। ਸਾਡਾ ਵੀਰ ਅਰਸ਼ਦੀਪ ਆਸਟ੍ਰੇਲੀਆ, ਮਨਪ੍ਰੀਤ ਧਾਲੀਵਾਲ, ਕੁਲਵਿੰਦਰ USA ਤੇ ਸੰਦੀਪ ਬਹਿਰੀਨ ਦੇ ਵੱਲੋਂ ਵੀ ਆਹ ਜੱਫੇ ਤੇ ਵੱਡੇ ਮਾਣ ਨੇ। ਨਰਵੈਰ ਬਾਈ ਵਰਗਿਆਂ ਦੇ ਵੱਲੋਂ, ਲੱਭਾ ਤੇ ਦਲਜੀਤ ਦੇ ਵੱਲੋਂ ਵੀ ਕਹਿੰਦੇ ਵੱਡੇ ਮਾਣ ਆ ਗਏ ਨੇ। ਸਾਡੇ ਅਨਮੋਲ ਇਟਲੀ ਦੇ ਵੱਲੋਂ 500 ਆ ਗਿਆ ਵੀ ਘਾਂਗੇ ਵਾਲੇ ਗੁਰਵਿੰਦਰ ਦੇ ਲਈ, ਤਹਿ ਦਿਲੋਂ ਧੰਨਵਾਦ ਹੈ। ਲੈ ਵੀ ਕਾਲਿਆ, ਤੁਹਾਡੇ ਅੰਨੀਓਂ ਵੀ ਵੱਡੇ ਮਾਣ ਆਏ ਨੇ, ਗਗਨ ਕੈਨੇਡਾ ਦਾ ਵੀ ਧੰਨਵਾਦ ਕਰਾਂਗੇ। ਲੈ ਵੀ ਬਿੱਲੇ, ਡੱਗੋ ਵਾਲੇ ਦੀ ਕਰਦੇ ਗੱਲ।
ਆ ਡੱਗੋ ਵਾਲਾ, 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 ਗੋਲਡੀ ਬਾਜੋਆਣ ਦਾ ਰੇਡਰ, ਰੇਡਰ, ਰੇਡਰ ਚੋਟੀ ਦਾ ਹੈ, ਗੋਲਡੀ ਬਾਜੋਆਣੀ ਹੈ, ਰੇਡਰ ਚੋਟੀ ਦਾ ਹੈ। ਪਾ ਵੀ ਬਿੰਦੂ ਕਬੱਡੀ, ਇੱਕ ਪਾਸੇ ਬੁੱਟਰ ਗੁਰਜੀਤ ਖੜ੍ਹਾ ਹੈ, ਇੱਕ ਪਾਸੇ ਗਗਨ ਹੈ। ਹੁਣ ਪੈਂਦੀ ਕਬੱਡੀ ਉੱਤੇ ਕਿਹੜਾ ਜਾਫੀ ਲਾਊਗਾ ਜੱਫਾ ਹੈ? ਨੰਬਰ ਬਾਹਲੇ ਕੀਮਤੀ ਹੈ। ਲੈ ਵੀ ਨਵਦੀਪ, ਨੰਬਰ ਬਾਹਲੇ
ਨੰਬਰ ਬਾਹਲੇ ਕੀਮਤੀ ਆ ਘਾਂਗੇ ਵਾਲਿਓ, ਨੰਬਰ ਬਾਹਲੇ ਕੀਮਤੀ ਆ। ਉਧਰਲੇ ਪਾਸੇ ਦੋਦੇ ਵਾਲੇ ਵੀ ਬਰਾਬਰ ਦੀਆਂ ਮੋੜੀ ਆਉਂਦੇ ਐ। ਸੂਰੇ ਵਾਲੀਆ ਗਗਨ ਹੈ। ਅੱਜ ਕਹਿੰਦੇ ਬੰਸ਼ ਵੀ ਵੱਡਾ ਹਿੱਸਾ ਬਣਿਆ ਹੋਇਆ ਮੇਰੇ ਵੀਰੋ। ਉਹ ਕਹਿੰਦੇ ਕਬੱਡੀਆਂ ਵੇੜ ਵੇੜ ਕੇ ਪਾਉਂਦਾ ਹੈ, ਪਰ ਹੁਣ ਕਬੱਡੀ ਦੋਦੇ ਵਾਲਾ ਕਹਿੰਦੇ ਸੰਦੀਪ ਗਰਾਊਂਡ ਦੇ ਵਿੱਚ ਪਾਉਂਦਾ ਹੈ। ਆਓ ਬੱਲੇ ਬੱਲੇ ਹੋਈ ਪਈ ਹੈ।
ਹਾਏ ਮੇਰੇ ਰੱਬਾ, ਬਾਓ ਸੰਦੀਪ, ਬਾਓ ਸੰਦੀਪ, ਬਾਓ ਸੰਦੀਪ, ਕਿ ਸ਼ੇਰ ਭੁੱਖੇ ਮਰ ਜਾਂਦੇ ਪਰ ਘਾਹ ਨਹੀਂ ਖਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਦੋਦੇ ਪਿੰਡ ਦਾ
ਉਹਨਾਂ ਦੇ ਦੌਰ ਨਹੀਂ ਜਾਂਦੇ ਬਿੱਲਿਆ। ਜੇ ਦੋਦੇ ਵਾਲੇ ਸੰਦੀਪ ਨੂੰ ਘਾਂਗੇ ਵਾਲਾ ਗੁਰਵਿੰਦਰ ਜੱਫਾ ਲਾਉਂਦਾ, ਸਾਡਾ ਵੀਰ ਅਨਮੋਲ ਇਟਲੀ ਕਹਿੰਦਾ ਵੀ ਆਪਾਂ 2100 ਦੇਵਾਂਗੇ, ਪਰ ਆਹ ਕਬੱਡੀ ਦੇ ਕਰੀਂ ਬਿੱਲਿਆ ਗੱਲ।
ਆਓ ਵੇਖਦਾ ਇੱਕ ਪਾਸੇ ਸੁਖਵੀਰ ਗੁਰੂ ਸਰੀਆ, ਹੁਣ ਚੌਂਡ ਵਿੱਚੋਂ ਇੱਕ ਪਾਸੇ ਗੁਰਜੀਤ ਬੁੱਟਰ ਟਰਾਈ ਕਰਦਾ, ਪਰ ਅੰਕ ਤੁਹਾਡੇ ਸਾਹਮਣੇ ਹੈ। ਜਿਨ੍ਹਾਂ ਨੇ ਦੌਰ ਚਲਾਏ, ਉਹਨਾਂ ਦੇ ਦੌਰ ਨਹੀਂ ਜਾਂਦੇ। ਸੰਦੀਪ ਕਹਿੰਦਾ ਹੈ ਵੀ ਬੱਗੇ ਪਿੰਡ ਦਾ ਦੁੱਲਾ ਮੇਰਾ ਫੇਵਰਟ ਰੇਡਰ ਹੈ ਔਰ ਪਿੱਥੋਂ ਦਾ ਸ਼ੀਰਾ ਹੈ, ਮੇਰਾ ਫੇਵਰਟ ਜਾਫੀ ਹੈ, ਪਰ ਅੱਜ ਇਸ ਧਰਤੀ ਉੱਤੋਂ ਉੱਤਮ ਰੇਡਰ ਕੌਣ ਆਉਂਦਾ ਹੈ, ਉੱਤਮ ਜਾਫੀ ਕੌਣ ਆਉਂਦਾ ਹੈ? ਚੌਂਡੀ ਘੁੰਮਣੀ ਚੈਨ ਵਿੱਚੋਂ ਦੋਨੇ ਕੰਨੀਆਂ ਜਿਹੜੀਆਂ ਹੈ, ਕਹਿੰਦੇ ਕਾਂਗੇ ਵਾਲੇ ਨੇ ਮੱਲ ਲਈਆਂ। ਇੱਕ ਪਾਸੇ ਭਾਊ ਕਾਂਗੇ ਵਾਲਾ ਹੈ ਔਰ ਬੰਸ਼ ਬਰਾੜ ਅੰਨੀ ਜਾਨ ਦਾ ਮਾਲਕ ਹੈ। ਬੰਸ਼ ਬਰਾੜ ਅੰਨੀ ਜਾਨ ਦਾ ਮਾਲਕ ਹੈ।
ਅੰਨੀ ਜਾਨ ਦਾ ਮਾਲਕ ਹੈ। ਲੈ ਵੀ ਦਰਸ਼ਕ ਵੀਰੋ ਨੇ ਨਜ਼ਾਰਾ ਆ ਰਿਹਾ, ਤਾੜੀ ਬਾਬਾ ਜੀ ਦੇ ਨਾਂ ਤੇ। ਐਨ ਕਹਿੰਦੇ ਸਿਰਾ ਲੱਗਿਆ ਪਿਆ ਬਿੱਲਿਆ। ਆਓ ਸਾਹਮਣੇ ਦੇਖਾਂਗੇ ਮੇਰੇ ਮਿੱਤਰੋ, ਕਬੱਡੀ ਕਹਿੰਦੇ ਨੀਟੇ ਦੀ ਪੈਂਦੀ ਹੈ। ਇਹ ਵੀ ਘਾਂਗੇ ਵਾਲਾ ਮੇਰੇ ਮਿੱਤਰੋ ਬੜਾ ਪ੍ਰਸਿੱਧ ਹੈ। ਇਹ ਵੀ ਕਹਿੰਦੇ ਚੰਨਣ ਸਿਉਂ ਦੇ ਪਿੰਡ ਦਾ ਕਹਿੰਦੇ ਮੁੰਡਾ ਵਧਿਆ ਹੋਇਆ ਹੈ। ਆਓ ਕਬੱਡੀ ਪਾਉਂਦਾ, ਪਰ ਸਾਹਮਣੇ ਟੱਕਰ ਟੱਕਰ ਦੋਦੇ ਵਾਲਾ ਬੁੱਟਰ ਕਰੂ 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 ਗੱਲ ਟਿਕਾਣੇ ਦੀ, ਪਰ ਸਾਹਮਣੇ ਘਾਂਗੇ ਵਾਲਾ, ਘਾਂਗੇ ਵਾਲਾ।
ਓ ਬਾਈ, ਕੀ ਹਾਲ ਚਾਲ ਆ?
ਓ ਰਿਪੋਰਟਾਂ ਓਕੇ, ਰਿਪੋਰਟਾਂ ਓਕੇ ਆ ਮੇਰੇ ਵੀਰੋ।
ਸਿਰਾ ਗੱਲਬਾਤ ਹੈ। ਲੈ ਵੀ ਨਵਦੀਪ ਕਹਿੰਦਾ, ਬਾਈ ਕੀ ਹਾਲ ਚਾਲ ਹੈ? ਮੈਂ ਕਿਹਾ ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ। ਅੱਜ ਰਾਣੀਵਾਲ ਦੇ ਵਿੱਚ ਮੋਦੀ ਜੀ ਹੋਈ ਪਈ ਰਾਤ ਹੈ, ਸਿਰਾ ਗੱਲਬਾਤ ਹੈ। ਆਹ ਪੈਂਦੀ ਕੌਡੀ ਉੱਤੇ ਹੁਣ ਚੌਂਡ ਵਿੱਚੋਂ ਡੱਗੋ ਦਾ ਸ਼ਰਨਾ, ਜਾਂ ਤੇ ਭਾਊ ਜਾਂ ਤੇ ਨਟ 11 ਹੈ। ਹੁਣ ਜੱਫਾ ਕਿਹੜਾ ਲਾਊ? ਹੁਣ ਜੱਫਾ, ਹੁਣ ਜੱਫਾ, ਹੁਣ ਧੱਕਾ, ਹੁਣ ਨਜ਼ਾਰਾ, ਬੱਲੇ ਬੱਲੇ ਬੱਲੇ, ਨਟ 11, ਨਟ 11, ਨਟ 11, ਨਟ 11। ਪਰ ਮੁੰਡਾ ਰੱਬੋਂ ਰੱਬੋਂ ਰਵਿੰਦਰ ਬੱਲੇ ਬੱਲੇ ਕਰਾ ਗਿਆ।
ਓ ਦਰਸ਼ਕ ਵੀਰੋ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ ਬਈ, ਅਰਸ਼ਦੀਪ ਆਸਟ੍ਰੇਲੀਆ, ਮਨਪ੍ਰੀਤ ਧਾਲੀਵਾਲ, ਕੁਲਵਿੰਦਰ ਸਿੰਘ USA ਤੇ ਸੰਦੀਪ ਬਾਈ।